ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਬਹੁਤ ਸਾਰੇ ਪਿੰਡਾਂ ਦੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ, ਜਦਕਿ ਬਹੁਤ ਸਾਰੇ ਲੋਕ ਘਰੋਂ ਬੇਘਰ ਵੀ ਹੋ ਗਏ। ਇਹਨਾਂ ਲੋਕਾਂ ਦੀ ਮਦਦ ਲਈ ਅਹਿਮ ਉਪਰਾਲਾ ਕਰਦਿਆਂ ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੇ ਉੱਘੇ ਸਮਾਜ ਸੇਵਕ ਡਾਕਟਰ ਦਵਿੰਦਰਪਾਲ ਚਾਹਲ ਵੱਲੋਂ ਆਪਣੇ ਗ੍ਰਹਿ ਵਿਖੇ ਗੁਰਦੁਆਰਾ ਸਾਹਿਬ ਦੇ ਪਾਠੀ ਵੱਲੋਂ ਅਰਦਾਸ ਕਰਨ ਉਪਰੰਤ 100 ਪਰਿਵਾਰਾਂ ਲਈ ਸੁੱਕਾ ਰਾਸ਼ਨ ਭੇਜਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਦਵਿੰਦਰਪਾਲ ਨੇ ਦੱਸਿਆ ਕਿ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ। ਨੂਰਮਹਿਲ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਏਰੀਆ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੇ ਮਾਰ ਵਿੱਚ ਆ, ਕਿਉਂਕਿ ਹੜ੍ਹ ਪੀੜਤ ਲੋਕ ਇੱਕ ਤਾਂ ਬੇਮੌਸਮੀ ਕਹਿ ਲਓ ਕਿ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਆਈ ਆ, ਕਿ ਬਾਰਿਸ਼ ਨਾਲ ਵੀ ਬਹੁਤ ਲੋਕਾਂ ਦੇ ਘਰ ਜਿਹੜੇ ਆ ਉਹ ਢਹਿ ਢੇਰੀ ਹੋ ਗਏ ਆ। ਉਸ ਤੋਂ ਬਿਨਾਂ ਜਿਹੜੇ ਦਰਿਆਵਾਂ ਦੇ ਵਿੱਚ ਬਹੁਤ ਵੱਡਾ ਪਾਣੀ ਆ ਗਿਆ ਹੈ ਜਾਂ ਕਹਿ ਲਓ ਪਾਣੀ ਛੱਡਿਆ ਗਿਆ ਆ, ਉਸ ਪਾਣੀ ਦੇ ਜਿੱਥੇ ਮਾਰ ਪਈ ਆ ਉੱਥੇ ਲੋਕਾਂ ਦਾ ਅੱਜ ਵੀ ਜੀਣਾ ਬਹੁਤ ਮੁਸ਼ਕਲ ਹੋਇਆ ਹੈ, ਕਿਉਂਕਿ ਜਿਹੜਾ ਪਾਣੀ ਆ ਜਿੱਥੋਂ ਬੰਨ੍ਹ ਟੁੱਟ ਜਾਂਦਾ ਆ ਉੱਥੇ ਘਰਾਂ ਦੇ ਵਿੱਚ ਜਿੱਦਾਂ ਕਹਿ ਲਓ ਘਰਾਂ ਦੇ ਖੰਡਰ ਬਣ ਜਾਂਦੇ ਆ। ਸੋ ਬਹੁਤ ਜ਼ਿਆਦਾ ਸਮਾਜ ਸੇਵੀ ਲੋਕਾਂ ਨੇ ਦੇਖਣ 'ਚ ਆਉਂਦਾ ਹੈ ਕਿ ਬਹੁਤ ਵੱਡੀ ਸੇਵਾਵਾਂ ਨਿਭਾਈਆਂ ਆ, ਰਾਸ਼ਨ 'ਤੇ ਕਰੋੜਾਂ ਰੁਪਈਆ ਲਾਇਆ ਆ। ਜਿਹੜੇ ਦੇਖੋ ਜਿਹੜਾ ਘਾਟਾ ਪੈ ਜਾਂਦਾ ਆ ਇੱਦਾਂ ਦੀ ਹੜ੍ਹ ਦੀ ਮਾਰ ਵਰਗੀਆਂ ਮਾਰਾਂ ਤੋਂ, ਉਹ ਪੂਰਾ ਤਾਂ ਕੁਛ ਜਿੱਦਾਂ ਕਹਿ ਲਓ ਕੋਈ ਨਹੀਂ ਕਰ ਸਕਦੇ, ਪਰ ਫਿਰ ਵੀ ਜਿੰਨਾ ਕਿਸੇ ਦੀ ਹੈਸੀਅਤ ਮੁਤਾਬਕ ਅਸੀਂ ਵੀ ਅੱਜ ਉਪਰਾਲਾ ਕੀਤਾ ਆ, ਖਾਸ ਕਰਕੇ ਸੁੱਕੇ ਰਾਸ਼ਨ ਦਾ। ਪਨੇਸਰ ਪਰਿਵਾਰ ਨੇ ਇਹਨਾਂ ਕੋਲੋਂ ਸਾਨੂੰ ਵੱਡੀ ਜਿਹੜੀ ਆ ਰਾਸ਼ਨ ਜਿਹੜਾ ਆ ਉਹਦਾ ਇਸ ਵਾਰ ਦਾ ਜਿਹੜਾ ਪਹਿਲਾ ਸਾਡਾ ਰਾਊਂਡ ਹੋਊਗਾ, ਇਹ ਸਾਰੇ ਦਾ ਸਾਰਾ ਖਰਚਾ ਜਿਹੜਾ ਆ ਇਹਨਾਂ ਪਰਿਵਾਰਾਂ ਨੇ ਜਿੱਦਾਂ ਕਹਿ ਲਓ ਚੱਕਿਆ ਹੈਗਾ। ਸੋ ਉਸ ਤੋਂ ਬਾਅਦ ਸਾਡੀ ਨੂਰਮਹਿਲ ਦੀ ਟੀਮ ਦੀਆਂ, ਖਾਸ ਕਰਕੇ ਜਿਹਦੇ ਵਿੱਚ ਸਾਡਾ ਪੱਤਰਕਾਰ ਭਾਈਚਾਰਾ ਵੀ ਹੈ, ਜਿਹਦੇ ਵਿੱਚ ਸਾਡੇ ਸਮਾਜ ਸੇਵੀ ਲੋਕ ਵੀ ਆ, ਉਹਨਾਂ ਨੇ ਵੀ ਆਪਣਾ ਬਣਦੀਆਂ ਸੇਵਾਵਾਂ, ਬੇਸ਼ੱਕ ਉਹ ਕਿਸੇ ਪੈਸੇ ਰਾਸ਼ਨ ਦੇ ਰੂਪ ਵਿੱਚ ਹੋਣ ਜਾਂ ਕਹਿ ਲਓ ਕਿ ਰਾਸ਼ਨ ਵੰਡਣ ਦੇ ਰੂਪ ਵਿੱਚ ਹੋਣ ਜਾਂ ਕਹਿ ਲਓ ਕਿ ਆਪਣਾ ਸਮਾਂ ਕੱਢ ਕੇ ਲੋਕਾਂ ਤੱਕ ਪਹੁੰਚ ਘਰ ਘਰ ਕਰਨ ਦਾ ਇਹ ਜਿਹੜਾ ਨੇਕ ਉਪਰਾਲਾ ਕੀਤਾ, ਮੈਂ ਆਪਣੇ ਭਾਈਚਾਰੇ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਬਹੁਤ ਸਾਰੇ ਪਿੰਡਾਂ ਦੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ, ਜਦਕਿ ਬਹੁਤ ਸਾਰੇ ਲੋਕ ਘਰੋਂ ਬੇਘਰ ਵੀ ਹੋ ਗਏ। ਇਹਨਾਂ ਲੋਕਾਂ ਦੀ ਮਦਦ ਲਈ ਅਹਿਮ ਉਪਰਾਲਾ ਕਰਦਿਆਂ ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੇ ਉੱਘੇ ਸਮਾਜ ਸੇਵਕ ਡਾਕਟਰ ਦਵਿੰਦਰਪਾਲ ਚਾਹਲ ਵੱਲੋਂ ਆਪਣੇ ਗ੍ਰਹਿ ਵਿਖੇ ਗੁਰਦੁਆਰਾ ਸਾਹਿਬ ਦੇ ਪਾਠੀ ਵੱਲੋਂ ਅਰਦਾਸ ਕਰਨ ਉਪਰੰਤ 100 ਪਰਿਵਾਰਾਂ ਲਈ ਸੁੱਕਾ ਰਾਸ਼ਨ ਭੇਜਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਦਵਿੰਦਰਪਾਲ ਨੇ ਦੱਸਿਆ ਕਿ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ। ਨੂਰਮਹਿਲ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।